ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ rajsandhu farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਪੇਜ ਨੂੰ ਜਰੂਰ ਫੋਲੋ ਕਰ ਲਿਓ, ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਬੈਲ ਬਟਨ ਨੂੰ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਇਦਾਂ ਦੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ ਆਪਾਂ ਤੁਹਾਨੂੰ ਇੱਕ ਜਰਸੀ ਦੇ ਵਿੱਚ ਜਿਹੜੀ ਵਹਿੜ ਦਿਖਾਉਣ ਜਾ ਰਹੇ ਹਾਂ। ਚੰਗੀ ਵਹਿੜ ਹੈਗੀ ਆ ਦੋਸਤੋ, ਦੰਦਾਂ ਦੇ ਵਿੱਚ ਆ। ਏਰੀਆ ਦੋਸਤੋ ਪਿੰਡ ਭਾਰਾਪੁਰ, ਤਹਿਸੀਲ ਸਰੂਆ, ਜ਼ਿਲ੍ਹਾ ਜਿਹੜਾ ਨਵਾਂ ਸ਼ਹਿਰ ਲੱਗਦਾ। ਜਦੋਂ ਤੁਸੀਂ ਜਲੰਧਰ ਤੋਂ ਨਵਾਂ ਸ਼ਹਿਰ ਜਾਓਗੇ ਤੇ ਨਵਾਂ ਸ਼ਹਿਰ ਤੋਂ ਤੁਸੀਂ ਤੁਸੀਂ ਗੜ੍ਹ ਸ਼ੰਕਰ ਤੇ ਗੜ੍ਹ ਸ਼ੰਕਰ ਤੋਂ ਤੁਸੀਂ ਬਲਾਚੌਰ ਵਾਲਾ ਜਦੋਂ ਰੋਡ ਫੜੋਗੇ ਤੇ ਰਸਤੇ ਦੇ ਵਿੱਚ ਪਿੰਡ ਆਉਂਦਾ ਭਾਰਾਪੁਰ। ਹੁਸ਼ਿਆਰਪੁਰ ਤੋਂ ਸਿੱਧਾ ਤੁਸੀਂ ਗੜ੍ਹ ਸ਼ੰਕਰ ਤੇ ਗੜ੍ਹ ਸ਼ੰਕਰ ਤੇ ਬਲਾਚੌਰ ਦੇ ਬਿਲ- ਬਿਲਕੁਲ ਜਿਹੜਾ ਵਿਚਕਾਰ ਇਹ ਪਿੰਡ ਆ ਜਾਂਦਾ ਭਾਰਾਪੁਰ। ਤੁਸੀਂ ਪਿੰਡ ਪਹੁੰਚ ਕੇ ਘਰ ਵਿਜ਼ਿਟ ਕਰਕੇ ਜਿਹੜੀ ਇਹ ਵਹਿੜ ਖਰੀਦ ਸਕਦੇ ਹੋ। ਨੰਬਰ ਮੈਂ ਵੀਡੀਓ ਦੇ ਵਿੱਚ ਚੱਲਦੇ ਕਰਦੇ ਰਿਹਾ ਦੋਸਤੋ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਜੇਕਰ ਆਪਾਂ ਇਸ ਵਹਿੜ ਦੀ ਗੱਲ ਕਰੀਏ ਤਾਂ ਦੂਜਾ ਸੂਆ ਦੋਸਤੋ ਸੂਣ ਜਾ ਰਹੀ ਹੈ, ਮੂੰਹੋਂ ਛੇ ਦੰਦ ਆ, ਛਿੱਗੀ ਆ ਮੂੰਹੋਂ। ਤਕਰੀਬਨ ਤੇਰਾਂ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ। ਪਹਿਲੇ ਸੂਏ ਤਕਰੀਬਨ ਇਸ ਨੇ ਤੇਰਾਂ ਲੀਟਰ ਦੀ ਚੁਆਈ ਕਰਵਾਈ ਆ ਵੀਰ ਦੇ ਕਹਿਣ ਦੇ ਮੁਤਾਬਕ। ਬਾਕੀ ਵਹਿੜ ਜਿਹੜੀ ਆ ਹਵਾਨਾ ਹਜੇ ਬਣਾ ਰਹੀ ਆ, ਤੇਰਾਂ ਕੁ ਦਿਨ ਦਾ ਹਜੇ ਸਮਾਂ ਇਸ ਨੇ ਲੈ ਜਾਣਾ। ਚੰਗਾ ਸੋਹਣਾ ਅਡਰ ਬਣਾ ਕੇ ਤਿਆਰ ਕਰ ਲਵੇਗੀ। ਤੇ ਜਿਹੜਾ ਥਣ ਆ ਦੋਸਤੋ ਉਹ ਵੀ ਤੁਸੀਂ ਵੇਖ ਰਹੇ ਹੋ ਵੀਡੀਓ ਦੇ ਵਿੱਚ, ਮੁੱਠੀ ਵਾਲਾ ਥਣ ਲੱਗਾ ਤੇ ਵਧੀਆ ਚੰਗਾ ਸੀਮਨ ਅੱਗੇ ਭਰਿਆ ਹੋਇਆ। ਤੇ ਬਾਕੀ ਜਿਹੜਾ ਮੁੱਲ ਆ ਦੋਸਤੋ ਤੀਹ ਹਜ਼ਾਰ ਰੁਪਈਆ ਇਸ ਦੀ ਜਿਹੜੀ ਡਿਮਾਂਡ ਆ, ਤੀਹ ਹਜ਼ਾਰ ਦੇ ਵਿੱਚੋਂ ਬਣਦਾ ਜਿਹੜਾ ਘਰ ਪਹੁੰਚਿਆ ਦਾ ਮਾਣ ਤਾਣ ਵੀ ਜਿਹੜਾ ਵੀਰ ਵੱਲੋਂ ਜ਼ਰੂਰ ਕੀਤਾ ਜਾਵੇਗਾ। ਆਪਦੀ ਨਰਕ ਪਰਖ ਆ ਜਿਹੜੀ ਤਸੱਲੀ ਆ ਤੁਸੀਂ ਆਪ ਘਰ ਪਹੁੰਚ ਕੇ ਜ਼ਰੂਰ ਕਰ ਲੈਣੀ। ਤੇ ਮੁੱਲ ਜਿਹੜਾ ਦੋਸਤੋ ਤੀਹ ਹਜ਼ਾਰ ਰੁਪਈਆ, ਕਿਸੇ ਦੇ ਪੜਤੇ ਵਿੱਚ ਹੋਵੇ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।